ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਕਰਤਾਰਪੁਰ, ਮੁੱਖ ਸੇਵਾਦਾਰ ਆਵਾਜ਼ੇ ਕੌਮ ਜਥੇਦਾਰ।
ਹਾਂਜੀ ਭਾਈ ਸਾਹਿਬ, ਅੱਜ ਦਾ ਮੁੱਖ ਮਕਸਦ ਕੀ ਸੀ? ਅਕਾਲ ਤਖਤ ਸਾਹਿਬ ਤੇ ਤੁਸੀਂ ਪਹੁੰਚੇ ਹੋ, ਸਿੰਘ ਸਾਹਿਬਾਨਾਂ ਨੂੰ ਮਿਲ ਕੇ ਆਏ ਹੋ ਤੁਸੀਂ।
ਦੇਖੋ, ਜਿਹੜਾ ਸਮਾਂ ਆ ਰਿਹਾ ਇਹਦੇ ਬਾਰੇ ਤੇ ਬਹੁਤ ਸਾਰੇ ਲੋਕ ਭਲੀ ਭਾਂਤ ਜਾਣ ਹੀ ਜਾਣ ਹੀ ਗਏ ਆ ਵੀ ਦੋ ਤਰੀਕ ਨੂੰ ਸੁਖਬੀਰ ਬਾਦਲ ਨੂੰ ਜਿਹੜੀ ਸਜ਼ਾ ਦਾ ਟਾਈਮ ਮਿੱਥਿਆ ਗਿਆ ਆ ਦੇਣ ਦਾ। ਗੁਰੂ ਸਾਹਿਬ ਕਦੇ-ਕਦੇ ਕਿਤੇ ਕਿਸੇ ਐਸੀ ਸ਼ਖਸੀਅਤ ਨੂੰ ਕੋਈ ਮੌਕਾ ਦਿੰਦੇ ਆ ਜਿੱਥੇ ਉਹ ਪੰਥ ਦੇ ਲਈ ਜਿਹੜੇ ਵਿੱਚ ਵਿਗਾੜ ਪੈ ਗਿਆ ਉਹਨਾਂ ਨੂੰ ਦੁਬਾਰਾ ਸੁਧਾਰਨ ਦੇ ਲਈ ਕੋਈ ਫੈਸਲੇ ਲੈ ਲੈਣ, ਤੇ ਸ਼ਾਇਦ ਜਿਹੜੀ ਅੱਜ ਬੇਕਦਰੀ ਹੋ ਰਹੀ ਜਥੇਦਾਰਾਂ ਦੀ ਉਹਨਾਂ ਦੇ ਫੈਸਲਿਆਂ ਦੇ ਕਰਕੇ ਜਾਂ ਉਹਨਾਂ ਦੇ ਕਰਮਾਂ ਦੇ ਕਰਕੇ, ਸ਼ਾਇਦ ਉਹ ਦੁਬਾਰਾ ਪੰਥ ਦੇ ਅੰਦਰ ਬਹਾਲ ਹੋ ਸਕੇ। ਰਘਬੀਰ ਸਿੰਘ ਦੇ ਹਿੱਸੇ ਆਇਆ, ਸ਼ਾਇਦ ਹੋ ਸਕਦਾ ਜੇ ਉਹ ਇਸ ਕਦਰ ਕੋਈ ਫੈਸਲਾ ਪੰਥ ਦੀ ਚੜ੍ਹਦੀ ਕਲਾ ਦੇ ਲਈ ਲੈਣ ਤੇ ਜੋ ਬਣਦੀ ਸਜ਼ਾ ਆ ਉਹ ਸੁਖਬੀਰ ਨੂੰ ਦੇਣ, ਤੇ ਹੋ ਸਕਦਾ ਲੋਕਾਂ ਦੇ ਅੰਦਰ ਥੋੜ੍ਹਾ ਜਿਹਾ ਵਿਸ਼ਵਾਸ ਜਥੇਦਾਰਾਂ ਦੇ ਪ੍ਰਤੀ ਜਾਗਣਾ ਸ਼ੁਰੂ ਹੋ ਜਾਵੇ।
ਕਿ ਕਿਹੋ ਜਿਹੇ ਫੈਸਲੇ ਦੀ ਉਡੀਕ ਰੱਖਦੇ ਤੁਸੀਂ? ਕਿਹੋ ਜਿਹਾ ਫੈਸਲਾ ਹੋਣਾ ਚਾਹੀਦਾ?
ਦੇਖੋ, ਜਿਹੋ ਜਿਹੀ ਘਟਨਾ ਜਾਂ ਜਿਹੋ ਜਿਹੇ ਇਲਜ਼ਾਮ ਸੁਖਬੀਰ ਬਾਦਲ ਦੇ ਉੱਤੇ ਆ, ਤੇ ਮੈਨੂੰ ਤਾਂ ਇਹ ਲੱਗਦਾ ਵੀ ਜੋ ਸਖਤ ਤੋਂ ਸਖਤ ਫੈਸਲਾ ਜਥੇਦਾਰ ਲੈ ਸਕਦੇ ਉਹ ਲੈਣਾ ਚਾਹੀਦਾ, ਜੋ ਉਹਨਾਂ ਲੱਗਦਾ ਉਹਨਾਂ ਦੀ ਸਮਰੱਥਾ ਜੋ ਮੈਕਸਿਮਮ ਕਰ ਸਕਦੇ, ਪੰਥ ਚੋਂ ਛੇਕ ਦੇਣ, ਸਜ਼ਾ ਲਾ ਦੇਣ। ਪਰ ਜਿੱਡੀ ਵੱਡੀ ਕੁਤਾਹੀ ਸੁਖਬੀਰ ਬਾਦਲ ਹੋਣਾ ਨੇ ਕੀਤੀ ਹੈ, ਜੇ ਤੁਸੀਂ ਸਾਡੇ ਜਜ਼ਬਾਤ ਜਾਂ ਪੰਥ ਦੇ ਜਜ਼ਬਾਤ ਦੇਖੋ, ਲੋਕ ਤਾਂ ਇਹ ਕਹਿਣਗੇ ਇਹਨਾਂ ਨੂੰ ਚੁਰਸਤੇ 'ਚ ਖੜ੍ਹ ਖੜ੍ਹ ਫਾਂਸੀਆਂ ਲਾ ਦਿਓ ਬੰਦਿਆਂ ਨੂੰ। ਜਿਹੜਾ ਬੰਦਾ ਗੁਰੂ ਦਾ ਨਹੀਂ ਹੋਇਆ, ਜਿਹਨੇ ਗੁਰੂ ਦੀ ਬੇਅਦਬੀ ਤੱਕ ਕਰਨ ਤੱਕ ਜਿਹੜਾ ਬੰਦਾ ਚਲੇ ਗਿਆ, ਕੋਈ ਵੀ ਸਿੱਖ ਜਿਹਦੇ ਅੰਦਰ ਗੁਰੂ ਪ੍ਰਤੀ ਸ਼ਰਧਾ ਤੇ ਪਿਆਰ ਆ, ਉਹਦੇ ਲਾਗੇ ਕੋਈ ਗੁਰੂ ਦੀ ਬੇਅਦਬੀ ਕਰੇ ਤੇ ਇੱਕ ਸਿੱਖ ਉਹਦੇ ਲਈ ਕੀ ਸਜ਼ਾ ਸੋਚੂਗਾ? ਹਰ ਇਨਸਾਨ ਉਹ ਸਜ਼ਾ ਸੋਚੇ ਜੋ ਉਹ ਸੋਚੂਗਾ ਵੀ ਮੰਨ ਲਓ ਸਾਡੇ ਲਾਗੇ ਕਿਸੇ ਨੇ ਗੁਰੂ ਦੀ ਬੇਅਦਬੀ ਕੀਤੀ, ਅਸੀਂ ਉਹਨੂੰ ਕੀ ਸਜ਼ਾ ਦੇਵਾਂਗੇ? ਬਖਸ਼ਾਂਗੇ, ਜਿੰਨੀ ਸਾਡੇ 'ਚ ਹਿੰਮਤ ਹੈ ਅਸੀਂ ਉਨੀ ਉਹਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕਰਾਂਗੇ।
ਤੇ ਅਕਾਲ ਤਖਤ ਸਾਹਿਬ ਤੋਂ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਸਜ਼ਾ ਹੋ ਸਕਦੀ ਹੈ ਜਿਹੜੀ, ਕਿਉਂਕਿ ਇੱਕ ਸਮਾਂ ਸੀ ਅਕਾਲੀ ਫੂਲਾ ਸਿੰਘ ਨੂੰ ਕੋੜਿਆਂ ਦੀ ਸਜ਼ਾ ਜ਼ਰੂਰ ਲੱਗੀ ਸੀ, ਉਹ ਵੀ ਬੇਸ਼ੱਕ ਵੱਜੇ ਨਹੀਂ ਪਰ ਸਜ਼ਾ ਜ਼ਰੂਰ ਸੁਣਾਈ ਗਈ ਸੀ ਉਸ ਸਮੇਂ।
ਦੇਖੋ, ਉਹਨਾਂ ਸਜ਼ਾਵਾਂ ਦੇ ਪਿਛਲੇ ਕਾਰਨ ਜਾਂਚਣ ਦੀ ਜ਼ਰੂਰਤ ਹੈ। ਪਹਿਲਾਂ ਤਾਂ ਸਜ਼ਾਵਾਂ ਦੇ ਵਿੱਚ ਢਿੱਲ ਮੱਠ ਦੀ ਗੁੰਜਾਇਸ਼ ਉੱਥੇ ਹੋ ਸਕਦੀ ਹੈ ਜਿੱਥੇ ਗੁਨਾਹ ਬੰਦਿਆਂ ਤੱਕ ਸੀਮਤ ਹੋਵੇ। ਜਿਹੜਾ ਗੁਨਾਹ ਗੁਰੂ ਤੱਕ ਪਹੁੰਚ ਗਿਆ ਨਾ, ਸਿੱਖਾਂ ਅੰਦਰ ਇੱਕੋ ਹੀ ਪ੍ਰਥਾ ਆ, ਗੁਰੂ ਕੀ ਨਿੰਦਾ ਨਹੀਂ ਅਸੀਂ ਸੁਣਦੇ। ਸਾਡੇ ਤੋਂ ਉਹ ਸਲੋਗਨ ਆ ਵੀ ਗੁਰ ਕੀ ਨਿੰਦਾ ਸੁਣੇ ਨਾ ਕਾਨ।
ਸੁਣੇ ਨਾ ਕਾਰਨ।
ਨਿੰਦਾ ਸੁਣਨ ਵਾਲੇ ਨੂੰ ਵੀ ਅਸੀਂ ਕਹਿੰਦੇ ਭੇਟ ਕਰੋ ਤੇ ਸੰਗ ਕਿਰਪਾਨ। ਤੇ ਜਿਹੜਾ ਗੁਰੂ ਦੀ ਬੇਅਦਬੀ ਕਰ ਗਿਆ, ਗੁਰੂ ਦੇ ਅੰਗ ਗਲੀਆਂ 'ਚ ਖਿਲਾਰਨ ਤੱਕ ਸਪੋਰਟ ਕਰ ਗਿਆ ਜਿਹੜਾ ਬੰਦਾ, ਤੇ ਉਹਨਾਂ ਦੀਆਂ ਪੁਸ਼ਤ ਪਨਾਹੀਆਂ ਕਰਨ ਤੱਕ ਚਲੇ ਗਿਆ, ਤੇ ਸਾਡੇ ਲਈ ਤਾਂ ਬਰਾਬਰ ਦਾ ਦੋਸ਼ੀ ਹੈ ਨਾ ਉਹ। ਸੋ ਜਿਹੜੀ ਗੱਲ ਗੁਰੂ ਸਾਹਿਬ ਤੱਕ ਚਲੇ ਗਈ ਨਾ, ਉਹ ਸਿਖਰ ਆ, ਉਹ ਤੋਂ ਪਰੇ ਸਾਡੇ ਕੋਲ ਬਚ ਕੁਛ ਨਹੀਂ ਜਾਂਦਾ। ਜੇ ਐਡੀਆਂ ਘਟਨਾਵਾਂ ਕਰਨ ਤੋਂ ਬਾਅਦ ਚ ਲੋਕ ਇਹ ਆਸ ਕਰ ਲੈਣਗੇ ਵੀ ਅਸੀਂ ਤਾਂ ਉੱਥੇ ਭਾਂਡੇ ਮਾਂਜ ਕੇ ਛੁੱਟ ਜਾਣਾ, ਕੋਈ ਗੱਲ ਨਹੀਂ, ਪਹਿਲਾਂ ਗੁਨਾਹ ਕਰ ਲਓ, ਫਿਰ ਅਕਾਲ ਤਖਤ ਤੇ ਪੇਸ਼ ਵੀ ਹੋ ਜਾਓ, ਹੱਥ ਜੋੜ ਕੇ ਮਾਫੀ ਵੀ ਮੰਗ ਲਓ, ਵੱਧ ਤੋਂ ਵੱਧ ਸਜ਼ਾ ਕੀ ਹੋਊਗੀ, ਭਾਂਡੇ ਮਾਂਜਣ ਦੀ ਦੇ ਦੇਣਗੇ, ਤੇ ਤਾਂ ਕਿਹੜੀ ਗੱਲ ਆ, ਆਪਾਂ ਆ ਜਾਂਗੇ ਮੁੜ ਕੇ।
ਸੁ
ਫੇਰ ਤੇ ਸਾਡੇ ਅੰਦਰ ਪੈਟਰਨ ਹੀ ਗਲਤ ਸੈੱਟ ਹੋ ਗਿਆ ਨਾ।
ਸੁਖਬੀਰ ਸਿੰਘ ਬਾਦਲ ਜੀ ਦਾ ਇੱਕ ਬਿਆਨ, ਉਹਨਾਂ ਕਿਹਾ ਸੀ ਕਿ ਸਾਰੀਆਂ ਜਿਹੜੀਆਂ ਗਲਤੀਆਂ ਮੇਰੀ ਝੋਲੀ 'ਚ ਪਾ ਦਿੱਤੀਆਂ ਜਾਣ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਬੜਾ ਸੌਖਾ ਜਿਹਾ ਰਸਤਾ ਬਚ ਕੇ ਨਿਕਲਣ ਦਾ। ਫੇਰ ਤਾਂ ਬੜੇ ਬੜੇ ਜਿਹੜੇ ਬੰਦੇ ਜੇਲ੍ਹਾਂ ਦੇ ਵਿੱਚ ਕਈਆਂ ਨੇ ਮਹਾਰਾਜ ਦੀਆਂ ਬੇਅਦਬੀਆਂ ਕੀਤੀਆਂ, ਉਹ ਵੀ ਇਸ